ਅੱਜ ਮੇਰੇ ਨਾਲ ਰਾਜਨੀਤੀ ਵਿੱਚ ਵੱਖਰੇ ਤੇ ਚੰਗੇ ਢੰਗ ਨਾਲ ਕੰਮ ਕਰਨ ਵਾਲੀ ਇੱਕ ਸ਼ਖਸੀਅਤ ਹਾਜ਼ਰ ਹੈ। ਇਹਨਾਂ ਨਾਲ ਕੁਝ ਰਾਜਸੀ ਗੱਲਾਂ ਮੈਂ ਕਰਾਂਗਾ, ਪਰ ਪਹਿਲਾਂ ਥੋੜ੍ਹਾ ਦੱਸਣਾ ਜ਼ਰੂਰੀ ਬਣਦਾ ਹੈ ਕਿ ਇਸ ਸ਼ਖਸੀਅਤ ਨੇ ਆਪਣੇ ਹਲਕੇ ਦੇ ਵਿੱਚ 200-300 ਦੇ ਕਰੀਬ ਕੁੜੀਆਂ ਨੂੰ ਗ੍ਰੈਜੂਏਸ਼ਨ ਅਤੇ ਪੋਸਟ ਗ੍ਰੈਜੂਏਸ਼ਨ ਜਿਹੀ ਪੜ੍ਹਾਈ ਆਪਣੀ ਜੇਬ 'ਚੋਂ ਪੈਸੇ ਖਰਚ ਕੇ ਪ੍ਰੋਵਾਈਡ ਕਰਾਈ ਹੈ। ਇੰਝ ਹੀ ਇਸਨੇ ਆਪਣੇ ਹਲਕੇ ਦੇ ਵਿੱਚ 5 ਤੋਂ 7 ਹਜ਼ਾਰ ਬਜ਼ੁਰਗਾਂ ਦੀਆਂ ਅੱਖਾਂ ਦਾ ਇਲਾਜ, ਅੱਖਾਂ ਦੀ ਸਰਜਰੀ ਦੀ ਸੇਵਾ ਆਪਣੇ ਮੋਢਿਆਂ 'ਤੇ ਚੁੱਕੀ ਹੈ। ਹਲਕੇ 'ਚ ਸੱਤ ਪਰਾਏ ਬਜ਼ੁਰਗਾਂ ਨੂੰ ਆਪਣੇ ਬਜ਼ੁਰਗ ਬਣਾ ਕੇ, ਹਿੱਕ ਨਾਲ ਲਾ ਕੇ ਉਹਨਾਂ ਦੀ ਸੇਵਾ ਭਾਵਨਾ ਦਾ ਸਿਹਰਾ ਇਹਨਾਂ ਦੇ ਸਿਰ ਬੱਝਦਾ ਹੈ। ਉਹਨਾਂ ਬਜ਼ੁਰਗਾਂ ਨੂੰ ਘਰਾਂ ਤੋਂ ਲਿਆਉਣਾ, ਅੱਖਾਂ ਦੀ ਸਰਜਰੀ ਕਰਾਉਣੀ, ਫਿਰ ਘਰ ਵਾਪਸ ਛੱਡ ਕੇ ਆਉਣਾ, ਉਹਨਾਂ ਦਾ ਮੁੜ ਜਾ ਕੇ ਪਿੱਛੇ ਹਾਲ ਚਾਲ ਪੁੱਛਣਾ, ਉਹਨਾਂ ਦੀ ਹਾਲਤ ਬਾਰੇ ਜਾਣਨਾ, ਉਹਨਾਂ ਦੇ ਦੁੱਖ ਸੁਣਨੇ, ਉਹਨਾਂ ਦੇ ਦਰਦ ਸੁਣਨੇ, ਇਹ ਵੀ ਇਸ ਸ਼ਖਸੀਅਤ ਦੇ ਹਿੱਸੇ ਆਇਆ ਹੈ। ਅੱਜ ਦੀ ਰਾਜਨੀਤੀ ਵਿੱਚ ਇਹੋ ਜਿਹੇ ਲੋਕ ਲੱਭਣੇ, ਤਲਾਸ਼ਣੇ ਤਾਂ ਬੈਟਰੀ ਮਾਰਿਆਂ ਵੀ ਨਹੀਂ ਲੱਭਦੇ। ਰਾਜਨੀਤੀ ਦੇ ਵਿੱਚ ਤਾਂ ਜਿੰਨੇ ਲੋਕ ਹੁਣ ਤੱਕ ਆਏ ਨੇ, ਉਹ ਪੰਡਾਂ ਪਾਉਣ ਲਈ ਹੀ ਆਏ ਨੇ ਤੇ ਘਰਾਂ ਤੋਂ ਫੜ ਕੇ ਪੰਡਾਂ ਬਾਹਰ ਰੋੜ੍ਹਨ ਵਾਲਾ ਇਹ ਪਹਿਲਾ ਬੰਦਾ ਹੀ ਮੈਂ ਮਾਝੇ ਦੀ ਧਰਤੀ 'ਤੇ ਦੇਖਿਆ ਹੈ। ਇਸ ਦੇ ਚੰਗੇਪਨ ਨੂੰ, ਇਸ ਦੀ ਅਜਿਹੀ ਸੋਚ ਨੂੰ, ਇਸ ਦੀ ਅਜਿਹੀ ਵਿਚਾਰਧਾਰਾ ਨੂੰ ਮੈਂ ਵੀ ਦਾਦ ਦਿੰਦਾ ਹਾਂ, ਹੋਰ ਵੀ ਚੰਗੇ ਲੋਕ ਇਸ ਨੂੰ ਦਾਦ ਦਿੰਦੇ ਹਨ। ਅੱਜ ਇਹਨਾਂ ਨਾਲ ਰਾਜਸੀ ਸਮੀਕਰਨ ਬਾਰੇ, ਇਹਨਾਂ ਦੇ ਹਲਕੇ ਖਡੂਰ ਸਾਹਿਬ ਬਾਰੇ ਕੁਝ ਗੱਲਾਂ ਕਰਨ ਦੀ ਇੱਛਾ ਹੈ, ਜਿਹੜੀਆਂ ਗੱਲਾਂ ਅੱਜ ਇਹਨਾਂ ਨਾਲ ਅਸੀਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਵੀ ਇਹਨਾਂ ਨੂੰ ਜਾਣਨ ਦੀ ਖੇਚਲ ਕਰਨਾ, ਕੋਸ਼ਿਸ਼ ਕਰਨਾ ਜ਼ਰੂਰ। ਮੇਰੇ ਨਾਲ ਨੇ ਭੁਪਿੰਦਰ ਸਿੰਘ ਬਿੱਟੂ ਖਵਾਸਪੁਰ, ਜਿਹੜੇ ਬਲਾਕ ਸੰਮਤੀ ਖਡੂਰ ਸਾਹਿਬ ਦੇ ਚੇਅਰਮੈਨ ਵੀ ਰਹੇ ਨੇ, ਮਾਰਕੀਟ ਕਮੇਟੀ ਦੇ ਚੇਅਰਮੈਨ ਵੀ ਰਹੇ ਨੇ ਤੇ ਹੋਰ ਵੀ ਐਮਐਲਏਸ਼ਿਪ ਤੋਂ ਥੱਲੜੀਆਂ ਸਾਰੀਆਂ ਸਰਵਿਸ ਸੇਵਾਵਾਂ ਇਹਨਾਂ ਨੇ ਭੋਗ ਲਈਆਂ ਨੇ। ਤਾਂ ਹੁਣ ਇਹ ਖਡੂਰ ਸਾਹਿਬ ਵਿਧਾਨ ਸਭਾ ਹਲਕੇ ਦੇ ਵਿੱਚ ਆਉਣ ਵਾਲੀਆਂ ਚੋਣਾਂ 2027 ਵਿੱਚ, ਜੇ ਉਸ ਤੋਂ ਪਹਿਲਾਂ ਵੀ ਕੋਈ ਚੋਣ ਆਈ ਤਾਂ ਉਸ ਲਈ ਵੀ ਇਹ ਤਿਆਰ ਨੇ। ਉਸ ਸੰਬੰਧੀ ਇਹਨਾਂ ਨਾਲ ਕੁਝ ਗੱਲਾਂ ਨੇ ਜਿਹੜੀਆਂ ਅੱਜ ਅਸੀਂ ਕਰਨੀਆਂ ਚਾਹ ਰਹੇ ਹਾਂ। ਤੁਸੀਂ ਮੈਨੂੰ ਇੱਕ ਸਾਫ਼ ਗੱਲ ਦੱਸੋ ਵੀ ਜਿਹੜੀ ਹਾਲ 'ਚ ਹੀ ਤਰਨਤਾਰਨ ਦੀ ਜਿਮਨੀ ਚੋਣ ਹੋ ਕੇ ਹਟੀ ਹੈ, ਉਸ ਵਿੱਚ ਮੈਂ ਸੁਣ ਰਿਹਾ ਵੀ ਸ਼੍ਰੋਮਣੀ ਅਕਾਲੀ ਦਲ ਦੇ ਪੈਰ ਬੜੇ ਡੂੰਘੇ ਲੱਗ ਗਏ, ਉਹ ਦੂਜੇ ਨੰਬਰ ਤੇ ਆ ਗਏ ਆ, ਸ਼੍ਰੋਮਣੀ ਅਕਾਲੀ ਦਲ ਮੁੜ ਸਰਵਾਈਵ ਹੋਣ ਲੱਗਾ ਹੈ। ਕੀ ਤੁਸੀਂ ਇਸ ਨਾਲ ਸਹਿਮਤ ਹੋ ਜਾਂ ਤੁਹਾਡਾ ਸਿਆਸੀ ਅਨੁਭਵ ਕੀ ਕਹਿੰਦਾ ਕਿ ਜਿਹੜੀ ਅਕਾਲੀ ਦਲ ਨੂੰ 30,000 ਪਲੱਸ ਵੋਟ ਪਈ ਹੈ, ਵਾਕਿਆ ਹੀ ਸ਼੍ਰੋਮਣੀ ਅਕਾਲੀ ਦਲ ਕੀ ਸਰਵਾਈਵ ਕਰ ਗਿਆ? ਇਸ ਬਾਰੇ ਆਪਣੀ ਰਾਏ ਦਿਓ।
ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨ ਸਾਹਿਬ, ਤੁਹਾਡਾ ਟਾਈਮ ਦੇਣ ਦਾ ਬਹੁਤ ਬਹੁਤ ਧੰਨਵਾਦ ਹੈ ਵੀ ਤੁਸੀਂ ਅੱਜ ਇੱਥੇ ਮੈਨੂੰ ਇੰਨਾ ਟਾਈਮ ਦਿੱਤਾ ਅਤੇ ਕੋਸ਼ਿਸ਼ ਕਰ ਰਹੇ ਹੋ ਵੀ ਜੋ ਵੀ ਮੈਂ ਕੰਮ ਕਰ ਰਿਹਾ ਜਾਂ ਜੋ ਵੀ ਮੈਂ ਕਰਨਾ ਚਾਹੁੰਦਾ ਲੋਕਾਂ ਦੇ ਸਾਹਮਣੇ ਰੱਖਣੇ ਚਾਹੀਦੇ ਆ, ਕਿਉਂਕਿ ਤੁਸੀਂ ਸਾਰਾ ਵਿਸਤਾਰ ਦੇ ਵਿੱਚ ਦੱਸ ਚੁੱਕੇ ਹੋ। ਹੁਣ ਆਪਾਂ ਤੁਹਾਡੀ ਗੱਲ 'ਤੇ ਆਉਂਦੇ ਹਾਂ ਵੀ ਜਿਹੜੀ ਤਰਨਤਾਰਨ ਇਲੈਕਸ਼ਨ ਹੋਈ ਆ ਹੁਣੇ ਹੁਣੇ, ਵੀ ਉਹਦੇ ਜਿਹੜੇ ਰਿਜ਼ਲਟ ਆ, ਅਕਾਲੀ ਦਲ ਬੜਾ ਪੱਬਾਂ ਭਾਰ ਆ ਵੀ ਅਸੀਂ ਬਹੁਤ ਵੱਡਾ ਸ਼ੇਰ ਮਾਰ ਲਿਆ। ਇਹੋ ਜਿਹੀ ਮਾਨ ਸਾਹਿਬ ਕੋਈ ਗੱਲ ਨਹੀਂ ਹੈ। ਤੁਸੀਂ ਵੇਖੋ ਮਾਝੇ ਦੇ ਵਿੱਚ ਹਮੇਸ਼ਾ ਜਿਹੜਾ ਅਕਾਲੀ ਦਲ ਉਹ ਸਟਰੋਂਗ ਰਿਹਾ। ਪਿਛਲੀਆਂ ਸਮਿਆਂ 'ਚ ਦੇਖ ਲਓ, 45 ਸਾਲ ਬਾਅਦ ਡਾਕਟਰ ਧਰਮਵੀਰ ਜਿਹੜੇ ਤਰਨਤਾਰਨ ਤੋਂ ਜਿੱਤੇ ਸੀ, ਲਗਾਤਾਰ ਅਕਾਲੀ ਦਲ ਜਿਹੜਾ ਉੱਥੇ ਜਿੱਤਦਾ ਰਿਹਾ। ਹੁਣ ਜਿਹੜੀ ਉਹਨਾਂ ਦੀ ਸਰਵਾਈਵ ਕਰਨ ਵਾਲੀ ਗੱਲ ਆ, ਉਹ ਕੋਈ ਏਡੀ ਵੱਡੀ ਨਹੀਂ ਹੈ। ਅਕਾਲੀ ਦਲ ਤੁਸੀਂ ਵੇਖੋ ਵੀ 2022 ਦੀ ਇਲੈਕਸ਼ਨ 'ਚ 42-43 ਹਜ਼ਾਰ ਵੋਟ ਲੈ ਕੇ ਗਿਆ ਸੀ, ਹੁਣ ਘਟੀ ਆ, ਵਧੀ ਨਹੀਂ। ਇਹ ਤਾਂ ਤਾਂ ਕਹਿਣ ਵੀ ਜੇ ਸਾਡੀ ਵੋਟ ਵਧੀ ਹੋਵੇ। ਬਾਕੀ ਜਿਹੜਾ ਉਹਨਾਂ ਪੱਤਾ ਖੇਡਿਆ ਸੀ ਉਹ ਵੀ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ, ਕਿਉਂਕਿ ਅਕਾਲੀ ਦਲ ਨੇ ਹਮੇਸ਼ਾ ਹੀ ਜਦੋਂ ਇੱਥੇ 12-15 ਸਾਲ ਅੱਤਵਾਦ ਦਾ ਦੌਰ ਰਿਹਾ, ਕਾਲੇ ਦਿਨ ਸੀ ਪੰਜਾਬ ਦੇ ਵਿੱਚ, ਉਦੋਂ ਅਕਾਲੀ ਦਲ ਨੇ ਇਹਨਾਂ ਲੋਕਾਂ ਨੇ ਜਿਹੜੇ ਆਗੂ ਸੀ, ਇਹਨਾਂ ਨੇ ਲੋਕਾਂ ਦੇ ਬੱਚੇ ਗਲਤ ਰਾਹ 'ਤੇ ਤੋਰ ਕੇ, ਆਪਾਂ ਇਹ ਵੇਖਦੇ ਰਹੇ ਹਾਂ, ਸਾਨੂੰ ਆਪਾਂ ਸਾਰੇ ਹੀ ਤਾਂ ਜਾਣਦੇ ਹਾਂ ਕਿ ਉਹਨਾਂ ਦੇ ਪਹਿਲੋਂ ਭੋਗਾਂ 'ਤੇ ਬੋਲ ਕੇ ਉਹਨਾਂ ਨੂੰ ਉਸ ਪਾਸੇ ਨੂੰ ਤੋਰ ਕੇ ਅਤੇ ਆਪਣੇ ਬੱਚੇ ਵਿਦੇਸ਼ਾਂ 'ਚ ਪੜ੍ਹਨ ਵਾਸਤੇ ਭੇਜਤੇ। ਜਦੋਂ ਇੱਥੇ ਮਾੜਾ ਸਮਾਂ ਆਇਆ ਅਤੇ ਉਹ ਪਾਸੇ ਜਿੱਦਣ ਸਰਕਾਰ ਬਣੀ ਅਤੇ ਲੋਕਾਂ ਦੀਆਂ ਪੁੱਤਾਂ ਦੀਆਂ ਲਾਸ਼ਾਂ 'ਤੇ ਕੁਰਸੀਆਂ ਡਾਹ ਕੇ ਉਹਨਾਂ ਲੋਕਾਂ ਨੇ ਰਾਜ ਭਾਗ ਕੀਤਾ। ਫਿਰ ਉਹਨਾਂ ਲੋਕਾਂ ਨੂੰ ਦੁਬਾਰਾ ਸਿਆਸਤ 'ਚ ਲਿਆਂਦਾ, ਜਿਹੜਾ ਤੁਸੀਂ ਸਾਰੇ ਜਾਣਦੇ ਹੋ ਵੀ ਇਹਨੇ ਪੱਤਾ ਖੇਡਿਆ ਵੀ ਠੀਕ ਹੈ, ਉਦੋਂ ਲੋਕਾਂ ਦੇ ਮਨ ਦੇ ਵਿੱਚ ਕਈ ਤਰ੍ਹਾਂ ਦੀਆਂ ਗੱਲਾਂ ਸੀ, ਉਸ ਲਹਿਰ ਦੇ ਨਾਲ ਰਿਲੇਟਡ ਬੰਦੇ ਲਿਆਣ ਕੇ ਇਹਨਾਂ ਸਿਆਸਤ 'ਚ ਵਾੜੇ। ਹੁਣ ਇਹ ਜਿਹੜੇ ਬੱਚੇ ਸਾਡੇ ਆ, ਜਿਹੜੇ ਸਾਡੇ ਹੀ ਭੈਣ ਭਰਾ, ਜਿਹੜੇ ਗੈਂਗਸਟਰ ਵਾਰ ਜਿਹੜੀ ਵਾਰ ਦਾ ਸ਼ਿਕਾਰ ਹੋਏ ਆ, ਇਹ ਬਣਾਏ ਕਿਹਨੇ ਆ, ਇਹਨੇ ਕਿਹਨੇ ਤੋਰੇ ਉੱਧਰ? ਇਹਨਾਂ ਲੋਕਾਂ ਦੀ ਦੇਣ ਆ, ਸਾਡੇ ਆਪਣੇ ਭੈਣ ਭਰਾ। ਹੁਣ ਇਹਨਾਂ ਵੇਖਿਆ ਸਾਡਾ ਕਿਸੇ ਬੰਨੇ ਸਿਸਟਮ ਸੈੱਟ ਨਹੀਂ ਬਣਦਾ। ਅਕਾਲੀ ਦਲ ਨੂੰ ਸਾਰੇ ਹਲਕੇ 'ਚੋਂ ਕੋਈ ਕੈਂਡੀਡੇਟ ਹੀ ਨਹੀਂ ਲੱਭਿਆ, ਉਹ ਅੰਮ੍ਰਿਤਸਰੋਂ ਕੈਂਡੀਡੇਟ ਲੈ ਕੇ ਆਏ ਆ।
ਜਿਹੜੀ ਵੋਟ ਪਈ ਹੈ ਇਹਨਾਂ ਨੂੰ, ਉਹ 22 ਨਾਲੋਂ ਘਟ ਗਈ ਹੈ, ਤੇ ਵੱਧ ਕਿੱਦਾਂ ਹੋਇਆ ਜੀ? ਕੋਈ ਵੱਧ ਵਾਲਾ ਸਿਸਟਮ ਨਹੀਂ। ਅਕਾਲੀ ਦਲ ਬਿਲਕੁਲ ਡਾਊਨ ਆ, ਦੂਜੇ ਨੰਬਰ ਤੇ ਆ। ਪਹਿਲੇ ਤੇ ਆਉਂਦਾ ਰਿਹਾ ਹਮੇਸ਼ਾ ਹੀ, ਹੁਣ ਦੂਜੇ ਤੇ ਹੀ ਆਏਗਾ, ਪਹਿਲੇ ਤੇ ਆਉਣ ਵਾਲੀ ਗੱਲ
ਪਿਛਲੇ ਸਮੇਂ 'ਚ ਤਾਂ ਉਹਨਾਂ ਨੂੰ ਜਿਵੇਂ ਲੁਧਿਆਣੇ 'ਚ ਵੋਟ ਬਹੁਤ ਹੇਠਲੇ ਲੈਵਲ ਤੇ 5-7 ਹਜ਼ਾਰ ਤੇ ਗੱਲ ਆ ਚੱਲੀ ਸੀ, ਜਾਂ ਹੋਰ ਵੀ ਇੱਕ ਅੱਧੀ ਚੋਣ ਦੇ ਵਿੱਚ ਵੋਟਾਂ ਦਾ ਜਿਹੜਾ ਗ੍ਰਾਫ ਆ ਬੜਾ ਥੱਲੇ ਸੀ, ਪਰ 30,000 ਤੇ ਆਉਣਾ ਵਾਕਿਆ ਹੀ ਵੋਟ ਤੇ ਅਪਡੇਟ ਹੋਈ ਹੈ। ਇਹ ਕਿਵੇਂ ਅਪਡੇਟ ਹੋਈ ਹੈ, ਇਸ ਬਾਰੇ ਤੁਸੀਂ ਥੋੜ੍ਹੀ ਜਾਣਕਾਰੀ ਦਿਓ। ਕੀ ਵੋਟ ਇਹ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਹੈ? ਕੀ ਵੋਟ ਇਹ ਕੈਂਡੀਡੇਟ ਦੀ ਇੰਡੀਵਿਜੂਅਲੀ ਹੈ? ਕੀ ਇਹ ਵੋਟ ਕਿਵੇਂ ਇੰਨੀ ਵੋਟ ਪਈ ਹੈ?
ਦੇਖੋ, ਅਕਾਲੀ ਦਲ ਦੀ ਜਿਹੜੀ ਵੋਟ ਹੈ ਨਾ, ਉਹ ਤੇ ਜਿਹੜਾ ਆਜ਼ਾਦ ਉਮੀਦਵਾਰ, ਪਹਿਲੋਂ ਆਜ਼ਾਦ ਗਰੁੱਪ ਲੜ ਰਿਹਾ ਸੀ, ਉਹਨਾਂ ਦੀ ਇੰਡੀਵਿਜੂਅਲ ਵੋਟ ਵੀ ਹੈਗੀ ਹੈ। ਪਲੱਸ ਜਿਹੜੀ ਕਾਂਗਰਸ ਹੈ, ਉਹ ਵੀ ਹਮੇਸ਼ਾ ਅਕਾਲੀ ਦਲ ਨਾਲ ਰਲ ਕੇ ਲੜਦੀ ਹੈ। ਅਕਾਲੀ ਤੇ ਕਾਂਗਰਸ ਬਿਲਕੁਲ ਇਕੱਠੇ ਆ। ਉਹ ਚਾਹੁੰਦੇ ਆ ਵੀ ਆਮ ਆਦਮੀ ਪਾਰਟੀ ਨੂੰ ਕਿਸੇ ਨਾ ਕਿਸੇ ਤਰ੍ਹਾਂ ਹੀ ਠੇਪੀ ਲਾਈਏ। ਕਾਂਗਰਸ ਦੀ ਵੋਟ ਘਟਿਆ ਵੋਟ ਬੈਂਕ, ਉਹ ਇਹਨਾਂ ਨਾਲ ਰਲੇ ਆ। ਉਹਨਾਂ ਨੇ ਵੋਟ ਵੀ ਇਹਨਾਂ ਨੂੰ ਸ਼ੇਅਰ ਕੀਤੀ ਹੈ।
ਮੈਨੂੰ ਕੁਝ ਲੋਕਾਂ ਤੋਂ ਪਤਾ ਲੱਗਿਆ ਬਈ ਜਿਹੜਾ ਉਹ ਆਜ਼ਾਦ ਗਰੁੱਪ ਹੈ, ਜਿਹੜੇ ਅੰਮ੍ਰਿਤਪਾਲ ਬਾਠ ਨੂੰ ਇਹ ਪੁੱਠੇ ਸਿੱਧੇ ਨਾਵਾਂ ਨਾਲ ਲੋਕ ਪੁਕਾਰਦੇ ਪਏ ਨੇ, ਉਹਨਾਂ ਨੇ ਕੁਝ ਸੇਵਾ ਦੇ ਕੰਮ ਉਹ ਪਿੰਡਾਂ ਦੇ ਵਿੱਚ ਚੰਗੇ ਵੀ ਬੜੇ ਕੀਤੇ ਆ। ਕੋਈ ਬਾਬਾ ਬੁੱਢਾ ਸਾਹਿਬ ਦੇ ਨੇੜੇ ਤੇੜੇ ਕੋਈ ਪੁਲ ਦੀ ਗੱਲ ਇੱਕ ਮੈਂ ਸੁਣੀ ਸੀ, ਕੁਝ ਹੋਰ ਪਿੰਡਾਂ 'ਚ ਲੋਕਾਂ ਦੇ ਦੁੱਖ ਦਰਦ ਵੰਡਾਉਣ ਦੀ ਗੱਲ ਸੁਣੀ ਸੀ। ਉਹ ਇਸ ਤਰ੍ਹਾਂ ਦੇ ਉਹਨਾਂ ਦੇ ਚੰਗੇ ਕੰਮ, ਉਹਨਾਂ ਦਾ ਨੈਟਵਰਕ ਤੇ ਉਹਨਾਂ ਨੂੰ ਜ਼ਿਆਦਾ ਵੋਟ ਪਈ ਵੀ ਉਹਨਾਂ ਦੇ ਉਹ ਅੰਮ੍ਰਿਤਪਾਲ ਦੇ ਏਰੀਏ 'ਚੋਂ, ਉਹਨਾਂ ਪਿੰਡਾਂ 'ਚੋਂ, ਝਬਾਲ ਤੋਂ ਪਰੇ ਪਰੇ ਉਹਨਾਂ ਨੂੰ ਜ਼ਿਆਦਾ ਵੋਟ ਪਈ ਹੈ। ਤਾਂ ਉਹ ਵੋਟ ਅੰਮ੍ਰਿਤਪਾਲ ਬਾਠ ਦੀ ਨਿੱਜੀ ਵੋਟ ਪਈ ਹੈ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਵੋਟ ਬੈਂਕ ਦੇ ਵਿੱਚ ਵਾਧਾ ਹੋਇਆ?
ਨਹੀਂ ਜੀ, ਨਹੀਂ। ਵੇਖੋ ਮਾਨ ਸਾਹਿਬ, ਮੈਂ ਤੁਹਾਡੀ ਗੱਲ ਨਾਲ ਸਹਿਮਤ ਨਹੀਂ। ਜੇ ਕਿਸੇ ਦਾ ਇੱਕ ਪਾਸਾ ਨੈਗੇਟਿਵ ਆ ਤੇ ਪੋਜ਼ੀਟਿਵ ਵੀ ਹੁੰਦਾ ਹੀ ਆ, ਦੋ ਹੀ ਪਹਿਲੂ ਆ ਸਿੱਕੇ ਦੇ। ਚੰਗੇ ਕੰਮ, ਮਾੜੇ ਕੰਮ, ਰਲਾ ਮਿਲਾ ਕੇ ਸਾਰਾ ਕੁਝ ਚੱਲਦਾ ਹੈ। ਬਾਕੀ ਜਿਹੜੀ ਗੱਲ ਤੁਸੀਂ ਇਹ ਕਹਿੰਦੇ ਵੀ ਅਕਾਲੀ ਦਲ ਸਰਵਾਈਵ ਹੋਇਆ, ਮੈਂ ਉਸ ਗੱਲ ਨਾਲ ਸਹਿਮਤ ਹੀ ਨਹੀਂ। ਜੇ ਤੇ ਅਕਾਲੀ ਦਲ 22 ਦੀਆਂ ਵੋਟਾਂ ਨਾਲੋਂ, ਇਲੈਕਸ਼ਨ ਨਾਲੋਂ ਵੱਧ ਵੋਟ ਲੈ ਗਿਆ, ਫਿਰ ਤੇ ਆਪਾਂ ਕਹੀਏ। ਲੁਧਿਆਣਾ ਇੱਕ ਵੱਖਰੀ ਗੱਲ ਹੈ, ਇਹ ਮਾਝਾ ਇੱਕ ਵੱਖਰੀ ਗੱਲ ਹੈ। ਇੱਥੇ ਜਿੱਥੇ ਹਮੇਸ਼ਾ ਹੀ ਅਕਾਲੀ ਦਲ ਜਿਹੜਾ ਬਹੁਤ ਸਟਰੋਂਗ ਰਿਹਾ, ਇਹ ਤਾਂ ਥੱਲੇ ਆਏ, ਉੱਪਰ ਤੇ ਗਏ ਹੀ ਨਹੀਂ ਹੈ। ਇਹ ਕਦੀ ਵੀ ਜਿਹੜਾ
ਨਹੀਂ, ਉੱਥੇ ਕਿਸੇ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਅਪਮਾਨ ਦਾ ਮੁੱਦਾ ਨਹੀਂ ਛੇੜਿਆ, ਕਿਸੇ ਨੇ ਤਰਨ ਤਾਰਨ ਦੇ ਵਿੱਚ ਬੇਅਦਬੀ ਦੀ ਗੱਲ ਨਹੀਂ ਕੀਤੀ। ਉਹ ਤੇ ਲੋਕਾਂ ਨੂੰ ਭੁੱਲ ਗਈ ਨਾ। ਬਾਦਲ ਸਾਹਿਬ ਐਦਾਂ ਸੋਚਦੇ ਨੇ ਵੀ ਜਿਵੇਂ ਉਹ ਗੱਲਾਂ ਸਾਰੀਆਂ ਲੋਕਾਂ ਨੂੰ ਭੁੱਲ ਗਈਆਂ ਤੇ ਸਾਨੂੰ ਵੋਟ ਚੰਗੀ ਪੈ ਗਈ ਹੈ, ਅਸੀਂ ਦੂਸਰੇ ਨੰਬਰ ਤੇ ਆ ਗਏ ਹਾਂ, ਮੁਕਾਬਲੇ 'ਚ ਆ ਗਏ ਹਾਂ। 27 ਤੱਕ ਇਹ ਮੁਕਾਬਲਾ ਵਿਨ ਵੀ ਕੀਤਾ ਜਾ ਸਕਦਾ ਹੈ। ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੀ ਬਣਨ ਦੇ ਕਿਆਸ ਅਰਾਈਆਂ ਦੀ ਗੱਲ ਚੱਲ ਰਹੀ ਹੈ।
ਸਵਾਲ ਹੀ ਪੈਦਾ ਨਹੀਂ ਹੁੰਦਾ ਵੀ ਲੋਕ ਭੁੱਲ ਜਾਣ। ਜਿਨ੍ਹਾਂ ਦਾ ਜਿਹੜਾ ਇਸ਼ਟ ਹੈ, ਉਹਨੂੰ ਗਲੀਆਂ 'ਚ ਰੋਲਿਆ ਹੋਵੇ, ਏਡੀ ਵੱਡੀ ਬੇਅਦਬੀ ਹੋਈ ਹੋਵੇ। ਤੁਹਾਨੂੰ ਯਾਦ ਹੋਏਗਾ ਵੀ ਉਦੋਂ ਇਹ ਹਾਲਾਤ ਸੀ ਮਾਝੇ ਦੇ ਖਾਸ ਕਰਕੇ, ਵੀ ਜਿਹੜੇ ਅਕਾਲੀ ਦਲ ਵਾਲੇ ਆ, ਆਪਣੇ ਆਪ ਨੂੰ ਅਕਾਲੀ ਅਖਵਾਉਣ ਵਾਸਤੇ ਸ਼ਰਮ ਮਹਿਸੂਸ ਕਰਦੇ ਸੀ।
ਬਹੁਤ ਮਾੜੇ ਹਾਲਾਤ ਸੀ, ਸਾਰਾ ਰੋਡ ਬੰਦ ਸੀ, ਸਾਰੀਆਂ ਸੜਕਾਂ ਬੰਦ ਸੀ। ਇਹ ਕਿੱਦਾਂ ਭੁੱਲ ਜਾਣਗੇ ਲੋਕ? ਨਾ ਤੇ ਅਕਾਲੀ ਦਲ ਦਾ ਇਹ ਜਿਹੜਾ ਕਾਲੀ ਕਰਤੂਤ ਹੈ ਇਹ ਭੁੱਲ ਸਕਦੇ ਆ, ਤੇ ਨਾ ਕਾਂਗਰਸ ਦਾ ਉਹ ਕਾਰਨਾਮਾ ਵੀ ਜਿਹੜੇ ਟੈਂਕਾਂ ਤੇ ਤੋਪਾਂ ਨਾਲ ਸ੍ਰੀ ਹਰਿਮੰਦਰ ਸਾਹਿਬ ਤੇ ਅਕਾਲ ਤਖਤ ਸਾਹਿਬ ਤੇ ਅਟੈਕ ਕੀਤਾ, ਕਿੱਦਾਂ ਭੁੱਲ ਜਾਣਗੇ ਲੋਕ? ਇਹ ਮਾਝਾ ਹੈ, ਇਹ ਅਣਖੀ ਲੋਕ ਹੈ, ਬਹਾਦਰ ਲੋਕ ਹੈ, ਇਹ ਲੋਕ ਕਦੀ ਨਹੀਂ ਭੁੱਲਦੇ, ਭੁੱਲ ਜਾਣਾ ਵੀ ਕਦੀ ਨਹੀਂ।
ਪਰ ਮਾਝੇ ਦੇ ਹਲਕੇ ਦੇ ਵਿੱਚ ਚੋਣ ਦੇ ਵਿੱਚ ਕਿਤੇ ਵੀ ਕਿਸੇ ਨੇ ਵੀ ਸੁਖਬੀਰ ਬਾਦਲ ਨੂੰ ਇੱਕ ਥਾਂ ਤੇ ਨਹੀਂ ਪੁੱਛਿਆ ਬਈ ਇਹ ਅਕਾਲ ਤਖਤ ਸਾਹਿਬ ਦੇ ਮਾਮਲੇ ਤੇ ਤੁਸੀਂ ਜਥੇਦਾਰ ਦੀ ਗੱਲ ਦੀ ਪਰਵਾਹ ਨਹੀਂ ਕੀਤੀ ਜਾਂ ਇਹ ਬੇਅਦਬੀ ਦਾ ਮੁੱਦਾ ਤਰਨਤਾਰਨ ਹਲਕੇ ਦੇ ਵਿੱਚ ਕਿਸੇ ਇੱਕ ਬੰਦੇ ਨੇ ਛੇੜਿਆ ਹੀ ਨਹੀਂ, ਕਿਤੇ ਉਹਦਾ ਜ਼ਿਕਰ ਹੀ ਨਹੀਂ ਆਇਆ। ਇਹ ਲੱਗਦਾ ਹੈ ਕਿ ਮਾਝੇ ਦਾ ਹਲਕਾ ਹੈ, ਮਾਝੇ ਚੋਂ ਵੀ ਇਹ ਪੂਰਾ ਟਕਸਾਲੀ, ਅਕਾਲੀ, ਕੱਟੜ, ਪੱਕਾ ਸਿੱਖ ਹਲਕਾ ਹੈ। ਤਾਂ ਨਹੀਂ ਗੱਲ ਉੱਠੀ ਤਾਂ it means ਲੋਕ ਭੁੱਲ ਗਏ।
ਨਹੀਂ, ਬਿਲਕੁਲ ਨਹੀਂ। ਤੁਸੀਂ ਵੇਖੋ ਕਿੱਡੇ ਕਿੱਡੇ ਵੱਡੇ ਇਕੱਠ ਸੁਖਬੀਰ ਬਾਦਲ ਸਾਹਿਬ ਜਾਂਦੇ ਕਿੰਨਾ ਲੋਕਾਂ 'ਚ ਸੀ, ਜਿਹੜੇ ਬਾਹਰਲੇ ਹਲਕਿਆਂ ਤੋਂ ਆਪਣੇ ਹੀ ਲੋਕ ਸੱਦੇ ਆ, ਜਿਹੜੇ ਉਹਨਾਂ ਦੇ ਆਪਣੇ ਲੋਕ ਆ ਉਹ ਉਹਨਾਂ ਨੂੰ ਸਵਾਲ ਕਿੱਦਾਂ ਕਰਨਗੇ? ਇਹ ਆਮ ਪਬਲਿਕ ਕਿੱਥੇ ਗਏ ਆ? ਆਮ ਪਬਲਿਕ ਦੇ ਵਿੱਚ ਤੇ ਗਏ ਹੀ ਨਹੀਂ। ਇਹ ਤੇ ਸਿਰਫ ਉਹਨਾਂ ਲੋਕਾਂ ਨੂੰ ਬਾਹਰੋਂ ਇਕੱਠੇ ਕਰਕੇ ਬੜੇ ਵੱਡੇ ਵੱਡੇ ਇਕੱਠ, ਸਾਰਾ ਪੰਜਾਬ ਉੱਥੇ ਢੁਕਦਾ ਰਿਹਾ, ਉਹਨਾਂ ਦੇ ਵਿੱਚ ਹੀ ਗਏ ਆ।
ਬਾਦਲ ਸਾਹਿਬ ਦੇ ਅਨੁਮਾਨ ਤੇ ਕਿਆਸ ਰਾਈਆਂ ਦੀ ਪੁਸ਼ਟੀ ਮਨਦੀਪ ਸਿੰਘ ਨੇ ਵੀ ਕਰ ਦਿੱਤੀ ਹੈ। ਜਿਹੜਾ ਮਨਦੀਪ ਸਿੰਘ ਵਾਰਸ ਪੰਜਾਬ ਦੇ ਵੱਲੋਂ ਕੈਂਡੀਡੇਟ ਸੀ ਜਾਂ ਪੰਥਕ ਮੋਰਚੇ ਵੱਲੋਂ, ਪੰਥਕ ਸਾਂਝ ਵੱਲੋਂ ਕੈਂਡੀਡੇਟ ਸੀ, ਉਸਨੇ ਵੀ ਕਿਹਾ ਜੇਕਰ ਮੈਂ ਮੈਦਾਨ 'ਚ ਨਾ ਹੁੰਦਾ ਤਾਂ ਮੇਰੀ 20,000 ਵੋਟ ਵੀ ਅਕਾਲੀ ਦਲ ਨੂੰ ਪੈ ਜਾਣੀ ਸੀ ਤੇ ਅਕਾਲੀ ਦਲ 52,000 ਵੋਟ ਲਿਜਾ ਕੇ ਜਿੱਤ ਜਾਣਾ ਸੀ। ਅਕਾਲੀ ਦਲ ਦੀ ਜਿੱਤ ਬੜੀ ਵੱਡੀ ਹੋਣੀ ਸੀ। ਤੇ ਅਕਾਲੀ ਦਲ ਵੀ ਇਹ ਕਹਿ ਰਿਹਾ ਵੀ ਅਕਾਲੀ ਦਲ ਨੂੰ ਹਰਾਉਣ ਲਈ ਉਸ ਪੰਥਕ ਉਮੀਦਵਾਰ ਨੇ ਹੀ ਕੰਮ ਕੀਤਾ, ਜੇ ਪੰਥਕ ਉਮੀਦਵਾਰ ਮੈਦਾਨ 'ਚ ਨਾ ਹੁੰਦਾ ਤਾਂ ਅਕਾਲੀ ਦਲ ਜਿੱਤ ਜਾਣਾ ਸੀ। ਇਹਨਾਂ ਦੋਨਾਂ ਵੋਟਾਂ ਨੂੰ ਜੋੜ ਲਿਆ ਜਾਵੇ ਤਾਂ ਵਾਕਈ ਵੋਟ 52,000 ਬਣਦੀ ਹੈ।
ਵੇਖੋ, ਜਿਹੜੀ ਮਨਦੀਪ ਸਿੰਘ ਦੀ ਵੋਟ ਹੈ ਉਹ ਅਕਾਲੀ ਦਲ ਦੀ ਵੋਟ ਨਹੀਂ ਹੈ। ਇਹ ਬੜਾ ਵੱਡਾ ਭੁਲੇਖਾ ਹੈ। ਜਿਹੜੇ ਮਨਦੀਪ ਸਿੰਘ ਨੂੰ ਵੋਟ ਪਈ ਉਹ ਗਰਮ ਖਿਆਲੀ ਲੋਕ ਜਿਹੜੇ ਇਸ ਅਕਾਲੀ ਦਲ ਤੋਂ ਸਤਾਏ ਹੋਏ ਆ, ਜਿਨ੍ਹਾਂ ਨੂੰ ਇਹ ਪਤਾ ਵੀ ਇਹਨਾਂ ਲੋਕਾਂ ਨੇ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੇ ਵਿੱਚ ਇਹਨਾਂ ਦਾ ਅਹਿਮ ਰੋਲ ਹੈ, ਇਹਨਾਂ ਲੋਕਾਂ ਦੀ ਵਜ੍ਹਾ ਨਾਲ ਇਹਨਾਂ ਦੀ ਸਰਕਾਰ ਦੇ ਵਿੱਚ ਇਹ ਸਾਰਾ ਕੁਝ ਹੋਇਆ, ਇਹਨਾਂ ਲੋਕਾਂ ਨੇ ਜੋ ਕੁਝ ਕੀਤਾ ਕਰਾਇਆ ਉਹ ਅਕਾਲੀ ਦਲ ਦੀ ਵੋਟ ਨਹੀਂ ਹੈ। ਜੇ ਮਨਦੀਪ ਸਿੰਘ ਚੋਣ ਮੈਦਾਨ ਦੇ ਵਿੱਚ ਨਾ ਹੁੰਦੀ, ਸ਼ਾਇਦ ਹੋ ਸਕਦਾ ਫਿਰ ਰਿਜ਼ਲਟ ਕੁਝ ਹੋਰ ਹੁੰਦਾ, ਵੀ ਉਹ ਜਿਹੜੀ ਹਰਮੀਤ ਸਿੰਘ ਦੀ ਵੋਟ ਹੈ ਆਮ ਆਦਮੀ ਪਾਰਟੀ ਦੀ ਹੋਰ ਵੱਧ ਜਾਂਦੀ। ਉਹ ਸਾਰੀਆਂ ਪਾਰਟੀਆਂ ਨਾਲ ਸੰਬੰਧ ਰੱਖਣ ਵਾਲੇ ਲੋਕ ਆ। ਜੇ ਹਰਮੀਤ ਸਿੰਘ ਚੋਣ ਮੈਦਾਨ ਦੇ ਵਿੱਚ ਇਹ ਨਾ ਹੁੰਦਾ ਮਨਦੀਪ ਸਿੰਘ, ਤੇ ਉਹ ਜਿਹੜੀ ਵੋਟ ਆ ਉਹ ਡਿਵਾਈਡ ਹੋ ਜਾਣੀ ਸੀ। ਸਾਰਿਆਂ ਲੋਕਾਂ ਨੇ ਆਪੋ ਆਪਣੀ ਪਾਰਟੀ ਨੂੰ ਵੋਟਰਾਂ ਨੇ ਵੋਟਾਂ ਪਾ ਦੇਣੀਆਂ ਸੀ। ਉਹ ਸਾਰੀ ਸਿੱਧੀ ਵੋਟ ਥੋੜ੍ਹਾ ਅਕਾਲੀ ਦਲ ਨੂੰ ਡਿਵਾਈਡ ਹੋ ਜਾਣੀ।
ਚੇਅਰਮੈਨ ਸਾਹਿਬ, ਚੇਅਰਮੈਨ ਸਾਹਿਬ, ਇੱਕ ਹੋਰ ਬੜੀ ਗੱਲ ਹੈ, ਹਰਮੀਤ ਸਿੰਘ ਜਿਹੜੇ ਕੱਲ੍ਹ ਤੱਕ ਅਕਾਲੀ ਸੀ, ਇੱਕਦਮ ਆਮ ਆਦਮੀ ਪਾਰਟੀ 'ਚ ਆ ਕੇ ਉਹ ਅਕਾਲੀ ਨਹੀਂ ਰਹੇ, ਆਮ ਆਦਮੀ ਪਾਰਟੀ ਦੇ ਕੈਂਡੀਡੇਟ ਬਣ ਗਏ। ਇਹ ਵਿਚਾਰਧਾਰਾ, ਇਹ ਸੋਚ, ਇਹ ਕੰਮ, ਇਹ ਢੰਗ, ਇਹ ਤਰੀਕੇ ਇੱਦਾਂ ਪਾਰਟੀ ਬਦਲਣ ਨਾਲ ਕੀ ਬਦਲ ਜਾਂਦੇ ਆ?
ਦੇਖੋ, ਜਿਹੜਾ ਬੰਦਾ ਜਿਹੜੀ ਵੀ ਪਾਰਟੀ 'ਚ ਜਾਂਦਾ ਹੈ, ਉਹਨੂੰ ਪਾਰਟੀ ਦੀ ਆਈਡੀਓਲੋਜੀ ਉਹਦੇ ਮੁਤਾਬਕ ਚੱਲਣਾ ਪੈਂਦਾ। ਪਾਰਟੀ ਮਾਨ ਸਾਹਿਬ ਕੋਈ ਮਾੜੀ ਨਹੀਂ ਹੈ। ਇਹ ਵੇਖਣਾ ਹੁੰਦਾ ਵੀ ਪਾਰਟੀ ਕਿਹੜੇ ਹੱਥਾਂ 'ਚ ਹੈ, ਕਿਹੜੇ ਲੋਕ ਉਹਨੂੰ ਚਲਾ ਰਹੇ ਆ, ਉਹਨੂੰ ਚਲਾਉਣ ਦਾ ਤਰੀਕਾ ਕੀ ਹੈ। ਆਮ ਆਦਮੀ ਪਾਰਟੀ ਇਸ ਵੇਲੇ ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਪੰਜਾਬ ਦੀ ਅਗਵਾਈ ਕਰ ਰਹੇ ਆ, ਉਹਨਾਂ ਦਾ ਕੋਈ ਤੋੜ ਹੀ ਨਹੀਂ ਹੈ। ਕਿਸੇ ਪਾਰਟੀ ਕੋਲ ਉਹਨਾਂ ਵਰਗਾ ਸਾਫ ਸੁਥਰਾ ਅਕਸ ਵਾਲਾ, ਹਾਜ਼ਰ ਜਵਾਬ, ਹਰ ਕੰਮ 'ਤੇ ਪਕੜ ਕਰਨ ਵਾਲਾ ਕੋਈ ਬੰਦਾ ਹੈ? ਕਿਸੇ ਦੂਸਰੀ ਪਾਰਟੀ ਕੋਲ ਹੈ? ਸਾਨੂੰ ਆਸ ਹੈ ਵੀ ਹਰਮੀਤ ਸਿੰਘ ਸੰਧੂ ਜਿਹੜੇ ਦੁਬਾਰਾ ਇੱਥੋਂ ਬਹੁਤ ਵੱਡੀ ਲੀਡ ਦੇ ਨਾਲ ਜਿੱਤੇ ਹੈ, ਵੀ ਉਹ ਜਿਹੜੇ ਆਮ ਆਦਮੀ ਪਾਰਟੀ ਦੀ ਜਿਹੜੀ ਸੋਚ ਹੈ ਉਹ 'ਤੇ ਕੰਮ ਕਰਕੇ 2027 ਦੇ ਵਿੱਚ ਬਹੁਤ ਵੱਡੀ ਲੀਡ ਨਾਲ ਜਿੱਤਣਗੇ।
ਰਾਜਾ ਵੜਿੰਗ ਦੀ ਬੜੀ ਚਰਚਾ ਰਹੀ ਹੈ ਇਸ ਜਿਮਨੀ ਚੋਣ ਦੇ ਵਿੱਚ। ਰਾਜਾ ਵੜਿੰਗ ਨੇ ਕਹਿੰਦੇ ਸੀਐਮ ਸਾਹਿਬ ਨਾਲ ਰਲੇ ਹੋਣ ਕਰਕੇ ਕੁਝ ਇਸ ਤਰ੍ਹਾਂ ਦੇ ਬਿਆਨ ਦਿੱਤੇ ਨੇ ਵੀ ਕਾਂਗਰਸ ਦੇ ਕੈਂਡੀਡੇਟ ਦਾ ਵੋਟ ਬੈਂਕ ਖਰਾਬ ਹੋ ਜੇ। ਕੁਝ ਲੋਕ ਇਹ ਕਹਿੰਦੇ ਨੇ, ਕੁਝ ਲੋਕ ਹੋਰ ਕਈ ਗੱਲਾਂ ਕਰਦੇ ਨੇ। ਕੀ ਰਾਜਾ ਵੜਿੰਗ ਨੇ ਉਹ ਬਿਆਨ ਤੁਹਾਨੂੰ ਵੀ ਜਾਣਬੁੱਝ ਕੇ ਦਿੱਤੇ ਜਾਪਦੇ ਨੇ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਜਿਹੜੀ ਰਲਿਆਂ ਵਾਲੀ ਗੱਲ ਹੈ ਉਹ ਤੇ ਹਮੇਸ਼ਾ ਹੀ ਅਕਾਲੀ ਦਲ ਤੇ ਕਾਂਗਰਸ ਹੀ ਰਲਿਆ ਹੈ। ਆਮ ਆਦਮੀ ਪਾਰਟੀ ਨੂੰ ਤੇ ਇਹ ਆਮ ਆਦਮੀ ਪਾਰਟੀ ਨਾਲ ਕਿਉਂ ਰਲਣਗੇ? ਕਿਉਂਕਿ ਇਹ ਤੇ ਆਮ ਆਦਮੀ ਪਾਰਟੀ ਨੂੰ ਠਿੱਬੀ ਲਾਉਣਾ ਚਾਹੁੰਦੇ ਆ। ਉਹਨਾਂ ਨੇ ਅਕਾਲੀ ਦਲ ਦੀ ਮਦਦ ਕੀਤੀ ਹੈ ਕਿਸੇ ਨਾ ਕਿਸੇ ਢੰਗ ਨਾਲ, ਜਿੱਥੇ ਵੀ ਕਿਤੇ ਕੀਤੀ ਹੈ ਉਹ, ਕਿਉਂਕਿ ਉਹਨਾਂ ਦਾ ਆਪਦਾ ਹਲਕਾ, ਉੱਥੇ ਵੀ ਰਲ ਮਿਲ ਕੇ ਸਾਰੀ ਗੱਡੀ ਚੱਲਦੀ ਰਹੀ ਹੈ। ਤੁਹਾਨੂੰ ਪਤਾ ਹੀ ਹੈ ਪਾਰਲੀਮੈਂਟ ਦੀ ਇਲੈਕਸ਼ਨਾਂ 'ਚ ਕੀ ਹੋਇਆ, ਕਿਉਂਕਿ ਜਿਹੜੇ ਆਪਣੇ ਆਪ ਨੂੰ ਥੋੜ੍ਹੇ ਵੱਡੇ ਲੀਡਰ ਸਮਝਦੇ ਆ, ਫਿਰ ਇਹ ਇਹਨਾਂ ਨੂੰ ਕੋਈ ਪਾਰਟੀਆਂ ਪੂਰਟੀਆਂ ਮਾਇਨਾ ਨਹੀਂ ਰਖਾਉਂਦੀਆਂ, ਆਪਣਾ ਹਿੱਤ ਵੇਖਦੇ ਵੀ ਸਾਡਾ ਫਾਇਦਾ ਕਿਹ 'ਚ ਹੈ। ਇਹ ਫਿਰ ਜੋ ਲੈਸਾ ਦੇਸਾ ਕਰਕੇ
ਚੇਅਰਮੈਨ ਸਾਹਿਬ, ਥੋੜ੍ਹੀ ਜਿਹੀ ਗੱਲ ਹੁਣ ਆਪਣੀ ਵੀ ਕਰੀਏ। ਤੁਸੀਂ ਵੀ ਪੁਰਾਤਨ ਪੁਰਾਣੇ ਪਿਓ ਦਾਦੇ ਤੋਂ, ਖਾਨਦਾਨ ਤੋਂ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦੇ ਸੀ। ਕਾਂਗਰਸ ਛੱਡ ਕੇ ਤੁਸੀਂ ਫਿਰ ਹੁਣ ਆਮ ਆਦਮੀ ਪਾਰਟੀ 'ਚ ਪ੍ਰਵੇਸ਼ ਕਰ ਲਿਆ। ਕਾਂਗਰਸ 'ਚ ਕੀ ਬੁਰਾਈ ਹੈ ਜਿਹਦਾ ਕਰਕੇ ਤੁਹਾਨੂੰ ਆਮ ਆਦਮੀ ਪਾਰਟੀ ਚੰਗੀ ਲੱਗੀ ਹੈ?
ਵੇਖੋ ਮਾਨ ਸਾਹਿਬ, ਅਸੀਂ ਬੜਾ ਲੰਮਾ ਸਮਾਂ ਕਾਂਗਰਸ ਪਾਰਟੀ 'ਚ ਕੰਮ ਕੀਤਾ ਹੈ। ਮੈਂ ਬਹੁਤ ਵੱਖਰੇ ਵੱਖਰੇ ਅਹੁਦਿਆਂ 'ਤੇ ਰਿਹਾ। ਮੈਂ ਚੇਅਰਮੈਨ ਵੀ ਰਿਹਾ, ਮੈਂ ਰੇਲਵੇ ਬੋਰਡ ਦਾ ਮੈਂਬਰ ਵੀ ਰਿਹਾ, ਮੈਂ ਬਲਾਕ ਸੰਮਤੀ ਦਾ ਮੈਂਬਰ ਵੀ ਰਿਹਾ, ਮੈਂ 15 ਸਾਲ ਸਰਪੰਚ ਵੀ, ਬੜਾ ਕੰਮ ਕੀਤਾ, ਕੰਮ ਵੀ ਬਹੁਤ ਕੀਤਾ। ਵੇਖੋ, ਜੋ ਹਾਲਾਤ ਬਣੇ ਇਸ ਵੇਲੇ ਕਾਂਗਰਸ ਦੇ, ਉਹਦੇ ਵਿੱਚ ਜੋ ਤੁਸੀਂ ਵੇਖ ਰਹੇ ਹੋ ਵੀ ਉੱਥੇ ਕੰਮ ਵਾਲੇ ਬੰਦੇ ਦਾ ਕੋਈ ਮੁੱਲ ਨਹੀਂ ਹੈ। ਸਿਰਫ ਉੱਥੇ ਟੈਚੀਆਂ ਨਾਲ ਹੀ ਸਾਰਾ ਸਿਸਟਮ ਚੱਲਦਾ ਹੈ। ਹੁਣ ਜੋ ਤਰਨਤਾਰਨ ਦੇ ਵਿੱਚ ਹੋਇਆ, ਜੋ ਰੌਲਾ ਪਿਆ, ਤੁਹਾਨੂੰ ਮੇਰੇ ਤੋਂ ਬਿਹਤਰ ਪਤਾ ਹੈ। ਫਿਰ ਇੱਦਾਂ ਕਾਂਗਰਸ 'ਚ ਰਹਿ ਕੇ ਫਿਰ ਮੈਨੂੰ ਪੈਲੀ ਪੂਲੀ ਕਿਤੇ ਵੇਚ ਵੂਚ ਕੇ ਅਤੇ ਕੁਝ ਜੁਗਾੜ ਜਗੂੜ ਕਰਨਾ ਪੈਂਦਾ, ਫਿਰ ਹੀ ਆਪਾਂ ਕਾਂਗਰਸ 'ਚ ਰਹਿੰਦੇ ਨਾ। ਕਾਂਗਰਸ ਦੇ ਵਿੱਚ ਕੰਮ ਦਾ ਕੋਈ ਮੁੱਲ ਨਹੀਂ ਹੈ, ਆਮ ਆਦਮੀ ਪਾਰਟੀ 'ਚ ਕੰਮ ਦਾ ਮੁੱਲ ਹੈ। ਦੇਖੋ, 2017 'ਚ ਮੈਨੂੰ ਆਮ ਆਦਮੀ ਪਾਰਟੀ ਨੇ ਟਿਕਟ ਦਿੱਤੀ ਸੀ। ਸਾਡੇ ਹਲਕੇ ਦੇ ਲੋਕਾਂ ਨੇ, 30,000 ਲੋਕਾਂ ਨੇ ਮੈਨੂੰ ਵੋਟ ਪਾਈ ਹੈ।
ਤੇ ਉਹੀ ਕਾਂਗਰਸ ਪਾਰਟੀ ਹੈ ਨਾ ਜਿਹੜੀ ਇੱਥੇ ਅਕਾਲੀ ਦਲ ਨਾਲ ਰਲ ਕੇ ਤੇ ਲੈਸਾ ਦੇਸਾ ਕਰਕੇ ਅਸਤੀਫਾ ਵੀ ਦੇ ਦਿੱਤਾ, ਫਿਰ ਉਹਨਾਂ ਨੂੰ ਵੋਟ ਪਾਉਣ ਵਾਸਤੇ ਤਤਪਰ ਰਹੇ, ਜਿਮਨੀ ਚੋਣ ਹੋਈ, ਬੜਾ ਕੁਝ ਹੋਇਆ। ਉਹਦੇ ਵਿੱਚ ਜਿਮਨੀ ਚੋਣ ਦੇ ਵਿੱਚ ਵੀ ਮੇਰੇ ਖਡੂਰ ਸਾਹਿਬ ਹਲਕੇ ਦੇ ਲੋਕਾਂ ਨੇ ਮੈਨੂੰ 18,000 ਵੋਟ ਜਿਮਨੀ ਚੋਣ ਆਜ਼ਾਦ ਬੰਦੇ ਨੂੰ ਪਾਈ। ਤੇ ਕਾਂਗਰਸ ਪਾਰਟੀ, ਮੈਂ ਆਜ਼ਾਦ ਲੜ ਰਿਹਾ ਸੀ ਤੇ ਕਾਂਗਰਸ ਵਾਲਾ ਮੈਨੂੰ ਪਾਰਟੀ ਚੋਂ ਕੱਢ ਦਿੱਤਾ। ਇਹਨਾਂ ਦਾ ਮੈਂ ਕੀ ਮਾੜਾ ਕਰ ਰਿਹਾ ਸੀ? ਲੜ ਤੇ ਮੈਂ ਅਕਾਲੀ ਦਲ ਨਾਲ ਰਿਹਾ ਸੀ, ਫਿਰ ਰਲਿਆ ਕੌਣ ਸੀ? ਇਹ ਉਦਣ ਵੀ ਅਕਾਲੀ ਦਲ ਜਿਹੜਾ ਕਾਂਗਰਸ ਨਾਲ ਰਲਿਆ ਤੇ ਅੱਜ ਵੀ ਅਕਾਲੀ ਦਲ ਕਾਂਗਰਸ ਨਾਲ ਰਲਿਆ। ਇਹ ਰਲ ਕੇ ਗੇਮ ਜਿਹੜੀ ਖੇਡ ਰਹੇ ਆ। ਤੇ ਬਾਕੀ ਜਿਹੜਾ ਇਹ ਸਾਰੀਆਂ ਗੱਲਾਂ, ਕੰਮ ਕਰਨ ਦਾ ਢੰਗ, ਕੰਮ ਕਰਨ ਦਾ ਤਰੀਕਾ, ਮਾਨ ਸਾਹਿਬ ਇਸ ਵੇਲੇ ਆਪਣੀ ਜਿਹੜਾ ਉਹਨਾਂ ਦਾ ਕੰਮ ਕਰਨ ਦਾ ਢੰਗ ਹੈ ਉਹ ਲਾਜਵਾਬ ਹੈ, ਕੁਇਕ ਐਕਸ਼ਨ ਹੈ। ਤੁਸੀਂ ਵੇਖਿਆ ਕਈ ਟੈਲੀਫੋਨ ਤੇ ਕੋਈ ਵੀਡੀਓ ਵਾਇਰਲ ਹੁੰਦੀ, ਉੱਤੇ ਐਕਸ਼ਨ ਲੈ ਲੈਂਦੇ ਆ। ਤੇ ਕਾਂਗਰਸ ਵਾਲੇ, ਅਕਾਲੀ ਦਲ ਵਾਲੇ ਤੇ ਸੁੱਤੇ ਰਹਿੰਦੇ, ਕੋਈ ਜਾ ਕੇ ਦੱਸੇ ਤੇ ਫੇਰ ਇਹ ਕੰਮ ਕਰਦੇ। ਸਭ ਤੋਂ ਵੱਡੀ ਗੱਲ,
ਆਮ ਆਦਮੀ ਪਾਰਟੀ 'ਚ ਕੀ ਸਭ ਅੱਛਾ ਚੱਲ ਰਿਹਾ? ਆਮ ਆਦਮੀ ਪਾਰਟੀ ਦੇ ਵਿਧਾਇਕਾਂ ਤੇ ਵੀ ਦਬੀ ਜ਼ਬਾਨ 'ਚ ਉਂਗਲਾਂ ਉੱਠਦੀਆਂ ਨੇ, ਕਈਆਂ ਦੇ ਕਈ ਮਾਮਲੇ ਚਰਚਾ 'ਚ ਰਹਿੰਦੇ ਨੇ, ਉਹ ਤੁਹਾਨੂੰ ਜਾਇਜ਼ ਲੱਗਦੇ ਨੇ? ਉਹਨਾਂ ਦੇ ਅਗੇਂਸਟ ਕੋਈ ਕਾਰਵਾਈ, ਉਹਨਾਂ ਦੇ ਖਿਲਾਫ ਕੋਈ ਐਕਸ਼ਨ ਕਿਉਂ ਨਹੀਂ ਹੁੰਦਾ? ਕੀ ਗੱਲ, ਉਹ ਆਵਾਜ਼ ਪੁੱਜਦੀ ਨਹੀਂ ਉੱਪਰ?
ਵੇਖੋ ਮਾਨ ਸਾਹਿਬ, ਜਿਹੜੇ ਕਰਦੇ ਆ ਉਹਨਾਂ ਦਾ ਐਕਸ਼ਨ ਜ਼ਰੂਰ ਹੁੰਦਾ ਹੈ, ਦੇਰ ਸਵੇਰ। ਤੇ ਪਾਰਟੀ ਨੂੰ ਸਭ ਕੁਝ ਪਤਾ ਹੈ ਵੀ ਕੌਣ ਬੰਦਾ ਕੀ ਕਰ ਰਿਹਾ। ਤੁਸੀਂ ਕਿਹਾ ਵੀ ਸਭ ਅੱਛਾ ਹੈ, ਮੈਂ ਕਹਿੰਦਾ ਕੁਛ ਨਾ ਹੋਵੇ, ਲੋਕ ਕਾਂਗਰਸ ਤੇ ਅਕਾਲੀ ਦਲ ਦਾ ਲੋਕਾਂ ਨੇ ਰਾਜ ਵੇਖਿਆ, ਨਜਾਇਜ਼ ਕਬਜ਼ੇ, ਨਜਾਇਜ਼ ਪਰਚੇ, ਨਜਾਇਜ਼ ਧੱਕੇਸ਼ਾਹੀਆਂ। ਮੈਂ ਤੁਹਾਡੇ ਸਾਹਮਣੇ ਬੈਠਾ, ਕਾਂਗਰਸ ਦੇ ਵਿੱਚ ਮੇਰੇ ਤੇ ਵੀ ਨਜਾਇਜ਼ ਪਰਚਾ ਕੀਤਾ ਗਿਆ ਕਿਉਂਕਿ ਮੈਂ ਗਰੀਬ ਲੋਕਾਂ ਦੇ ਨਾਲ ਖੜ੍ਹ ਗਿਆ ਸੀ। ਸਾਡੇ ਸਾਬਕਾ ਵਿਧਾਇਕ ਸਾਹਿਬ ਉੱਥੇ ਕੋਈ ਕਬਜ਼ਾ ਕਰ ਰਹੇ ਸੀ ਕਿਸੇ ਜ਼ਮੀਨ ਤੇ, ਮੈਂ ਉੱਥੇ ਉਹ ਜਿਹੜੇ ਗਰੀਬ ਲੋਕ ਉਹਨਾਂ ਨਾਲ ਖੜ੍ਹ ਗਿਆ ਤੇ ਮੇਰੇ ਤੇ ਪਰਚਾ ਦਰਜ ਕਰਾਤਾ। ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਲੋਕ ਆਪਣੀ ਨੀਂਦੇ ਸੌਂਦੇ ਆ ਤੇ ਆਪਣੀ ਨੀਂਦੇ ਉੱਠਦੇ ਆ। ਕਿਸੇ ਨੂੰ ਕੋਈ ਡਰ ਨਹੀਂ ਮੇਰੇ ਤੇ ਜਾਇਜ਼ ਨਜਾਇਜ਼ ਕੋਈ ਕਾਰਵਾਈ ਹੋ ਜਾਏਗੀ। ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਕੋਈ ਵਿਧਾਇਕ ਸਮੈਕ ਜਾਂ ਸ਼ਰਾਬ ਨਹੀਂ ਵੇਚਦਾ, ਕੋਈ ਵਿਧਾਇਕ ਸ਼ਰਾਬ ਜਾਂ ਸਮੈਕ ਦਾ ਕਾਰੋਬਾਰ ਨਹੀਂ ਕਰਦਾ, ਸਾਫ ਸੁਥਰੀ ਛਵੀ ਹੈ। ਬਾਕੀ ਛੋਟੀ ਮੋਟੀ ਜੋ ਵੀ ਗੱਲ ਉਹ ਸਾਰੀ ਸਰਕਾਰ ਦੇ ਧਿਆਨ 'ਚ, ਜੋ ਕਰੇਗਾ ਸੋ ਭਰੇਗਾ।
ਹੁਣ ਖਡੂਰ ਸਭਾ, ਵਿਧਾਨ ਸਭਾ ਹਲਕਾ ਖਡੂਰ ਸਾਹਿਬ ਵਿੱਚ 2027 ਦੀ ਚੋਣ ਲਈ ਤੁਹਾਡੀ ਤਿਆਰੀ ਹੈ, ਜਾਂ ਜੇ ਪਹਿਲਾਂ ਵੀ ਚੋਣ ਆ ਜਾਂਦੀ ਹੈ, ਕੀ ਤੁਸੀਂ ਚੋਣ ਲੜਨ ਲਈ ਪੂਰੀ ਤਰ੍ਹਾਂ ਤਿਆਰ ਹੋ, ਰੈਡੀ ਹੋ?
ਵੇਖੋ ਮਾਨ ਸਾਹਿਬ,
ਕਿਹੋ ਜਿਹੇ ਪ੍ਰਬੰਧ, ਕਿਹੋ ਜਿਹੀ ਟੈਕਨੀਕ, ਕਿਵੇਂ ਤੁਸੀਂ ਦੂਜੇ ਲੋਕਾਂ ਨਾਲੋਂ ਵੱਖਰਾ ਕੰਮ ਕਰਨ ਦੀ ਇੱਛਾ ਰੱਖਦੇ ਹੋ, ਕੀ ਵਿਲੱਖਣਤਾ ਵਿਖਾਓਗੇ?
ਵੇਖੋ ਮਾਨ ਸਾਹਿਬ, ਸਮਾਂ ਆਏਗਾ ਤਾਂ ਦੱਸੇਗਾ। ਬਾਕੀ ਕਿਸੇ ਨੇ ਫੌਜੀ ਨੂੰ ਸਵਾਲ ਕੀਤਾ ਇਹ ਵੀ ਫੌਜੀ ਸਾਹਿਬ ਲੜੋਗੇ? ਉਹ ਕਹਿੰਦਾ ਸਾਡਾ ਕੰਮ ਕੀ ਹੈ? ਇਹ ਤਾਂ ਸਮੇਂ ਦੇ ਹਿਸਾਬ ਨਾਲ ਹੈ। ਵੇਖੋ ਅੱਜ ਜੋ ਵੀ ਸਮਾਂ ਆਏਗਾ ਉਹਦੇ ਮੁਤਾਬਕ ਆਪਾਂ ਲੋਕਾਂ ਦੀ ਸੇਵਾ ਡਟ ਕੇ ਕਰਾਂਗੇ, ਕੋਈ ਆਪਾਂ ਨੂੰ ਕੰਮ ਕਰਨਾ ਆਉਂਦਾ।
ਤੁਹਾਡੀ ਸੇਵਾ ਦਾ ਦੂਜੇ ਵਿਧਾਇਕਾਂ ਨਾਲੋਂ, ਦੂਜੇ ਨੇਤਾਵਾਂ ਨਾਲੋਂ, ਅਕਾਲੀ ਦਲ ਨਾਲੋਂ, ਕਾਂਗਰਸ ਨਾਲੋਂ, ਨਵੇਂ ਲੋਕਾਂ ਨਾਲੋਂ ਤੁਹਾਡੀ ਸੇਵਾ ਦਾ ਕਿਵੇਂ ਦਾ ਫਰਕ ਹੋਏਗਾ? ਕਿਵੇਂ ਦੀ ਸੇਵਾ ਭਾਵਨਾ ਤੁਹਾਡੇ ਜ਼ਿਹਨ 'ਚ ਪਈ ਹੈ? ਕਿਵੇਂ ਤੁਸੀਂ ਹਲਕੇ ਦੇ ਵਿੱਚ ਵਿਚਰਨਾ ਹੈ, ਕਿਵੇਂ ਦੇ ਕੰਮ ਕਰਨੇ ਆ, ਉਹ ਸਾਰੀਆਂ ਗੱਲਾਂ ਸਾਡੇ ਨਾਲ ਸਾਂਝੀਆਂ ਕਰੋ।
ਵੇਖੋ ਸਭ ਤੋਂ ਵੱਡੀ ਗੱਲ ਹੈ ਲੋਕਾਂ ਦੇ ਘਰਾਂ 'ਚੋਂ ਗਰੀਬੀ ਕਿੱਦਾਂ ਕੱਢਣੀ ਹੈ ਤੇ ਉਹ ਕਿੱਦਾਂ ਨਿਕਲ ਸਕਦੀ ਹੈ?
ਹੂੰ
ਐਜੂਕੇਸ਼ਨ ਨਾਲ।
ਹੂੰ
ਤੁਸੀਂ ਦੱਸ ਕੇ ਹਟੇ ਹੋ ਵੀ ਗਰੀਬ ਲੜਕੀਆਂ ਜਿਹੜੀਆਂ ਘਰਾਂ ਦੇ ਵਿੱਚ ਬੈਠੀਆਂ ਸੀ 10ਵੀਂ ਤੋਂ ਬਾਅਦ, ਪਲੱਸ 2 ਤੋਂ ਬਾਅਦ, ਉਹਨਾਂ ਬੱਚੀਆਂ ਨੂੰ, ਲੜਕਿਆਂ ਨੂੰ ਅਸੀਂ ਇਸ ਪਾਸੇ ਲੈ ਕੇ ਵੀ ਆਓ ਆਪਾਂ ਐਜੂਕੇਸ਼ਨ ਵਾਲੇ ਪਾਸੇ ਤੁਰੀਏ।
ਹੂੰ ਹੂੰ ਹੂੰ
ਐਜੂਕੇਸ਼ਨ ਇੱਕ ਐਡਾ ਵਧੀਆ ਸਾਡੇ ਕੋਲ ਹਥਿਆਰ ਆ ਵੀ ਜਿਹਦੇ ਨਾਲ ਅਸੀਂ ਲੋਕਾਂ ਦੇ ਘਰਾਂ 'ਚੋਂ ਗਰੀਬੀ ਕੱਢ ਸਕਦੇ ਹਾਂ। ਹੋਰ ਵੀ ਬੜੇ ਢੰਗ ਤਰੀਕੇ ਨੇ। ਮੈਂ ਤੇ ਜੇ ਕਿਤੇ ਸਬੱਬ ਬਣਿਆ, ਸੇਵਾ ਦਾ ਮੌਕਾ ਬਣਿਆ, ਲੋਕਾਂ ਨੇ ਸੇਵਾ ਦਿੱਤੀ ਤੇ ਮੈਂ ਹਲਕੇ ਦੇ ਵਿੱਚੋਂ ਗਰੀਬੀ ਕੱਢਣ ਵਾਸਤੇ ਆਪਣੇ ਹਰ ਹੀਲਾ ਵਰਤੂੰਗਾ। ਤੇ ਮਾਨ ਸਾਹਿਬ ਨੇ ਤਹੱਈਆ ਕੀਤਾ ਵਾ ਵੀ ਜਿਹੜਾ ਬੱਚਾ ਪੜ੍ਹ ਕੇ ਮੈਰਿਟ ਦੇ ਵਿੱਚ ਆਊਗਾ, 47-48 ਹਜ਼ਾਰ ਮੇਰਾ ਖਿਆਲ ਹੁਣ ਤੇ ਵੱਧ ਗਈ ਸ਼ਾਇਦ, ਲੋਕਾਂ ਨੂੰ ਨੌਕਰੀ ਦਿੱਤੀ ਹੈ, ਕਿਸੇ ਤੇ ਉਂਗਲ ਨਹੀਂ ਉੱਠਦੀ ਹੁਣ ਸਰਕਾਰ ਤੇ ਵੀ ਕਿਸੇ ਨੂੰ ਸਿਫਾਰਸ਼ ਨਾਲ ਜਾਂ ਪੈਸੇ ਨੂੰ ਕੋਈ ਨੌਕਰੀ ਮਿਲੀ ਹੋਵੇ।
ਹੂੰ ਹੂੰ
ਤੇ ਪਹਿਲਿਆਂ ਜ਼ਮਾਨਿਆਂ ਦੇ ਵਿੱਚ ਲਿਸਟਾਂ ਪਹਿਲੋਂ ਬਣ ਜਾਂਦੀਆਂ ਸੀ, ਕੋਟੇ ਸੀ ਐਮਐਲਏਆਂ ਦੇ, ਮੰਤਰੀਆਂ ਦੇ, ਵੀ ਜੇ 100 ਬੱਚਾ ਭਰਤੀ ਕਰਨਾ, 5 ਬੱਚੇ ਐਮਐਲਏ ਦੇ ਆ, 5 ਐਮਪੀ ਦੇ ਆ, 5 ਫਲਾਣੇ ਪ੍ਰਧਾਨ ਦੇ ਆ। ਉਹ ਸਿਸਟਮ ਖਤਮ ਹੈ। ਇਸੇ ਕਰਕੇ ਸਾਡੀ ਪੰਜਾਬ ਦੀ ਜਿਹੜੀ ਆ ਉਹ ਬਰਬਾਦੀ ਵੱਲੇ ਗਿਆ ਸੀ ਵੀ ਉਹ ਲੋਕ ਸਾਡੀਆਂ ਚੰਗੀਆਂ ਪੋਸਟਾਂ 'ਤੇ ਆ ਗਏ ਜਿਨ੍ਹਾਂ ਦਾ ਹੱਕ ਨਹੀਂ ਸੀ ਬਣਦਾ, ਜਿਨ੍ਹਾਂ ਦਾ ਹੱਕ ਬਣਦਾ ਸੀ, ਜਿਨ੍ਹਾਂ ਦੀ ਪਹੁੰਚ ਨਹੀਂ ਸੀ, ਉਹ ਵਿਚਾਰੇ ਘਰ ਬੈਠੇ ਰਹਿ ਗਏ।
ਹੂੰ ਉਹ ਰਹਿ ਗਏ। ਹੂੰ ਬਿਲਕੁਲ, ਇਹ ਗੱਲ ਦੀ ਖੁਸ਼ੀ ਹੈ ਕਿ ਭਗਵੰਤ ਮਾਨ ਵਾਕਿਆ ਹੀ ਮੈਰਿਟ ਨੂੰ, ਐਗਜ਼ਾਮ ਨੂੰ ਪ੍ਰਮੋਟ ਕਰ ਰਹੇ ਨੇ, ਆਮ ਘਰਾਂ ਦੇ ਲੋਕ ਨੌਕਰੀ ਤੱਕ ਪੁੱਜ ਰਹੇ ਨੇ।
ਇੱਕ ਗੱਲ ਬੜੀ ਉਦੋਂ ਚਰਚਾ 'ਚ ਰਹੀ ਹੈ ਜਦੋਂ ਬਾਦਲ ਸਾਹਿਬ ਦਾ ਰਾਜ ਸੀ, ਸਰਦਾਰਨੀ ਸੁਰਿੰਦਰ ਕੌਰ ਬਾਦਲ ਉਦੋਂ ਪੂਰਾ ਕਮਾਂਡ ਜਿਹੜੀ ਸੰਭਾਲਦੇ ਸੀ।
ਹੂੰ ਹੂੰ
ਕੋਈ ਅਫਸਰ ਸੀ ਆਪਣੀ ਪ੍ਰਮੋਸ਼ਨ ਵਾਸਤੇ ਗਿਆ ਤੇ ਉਹ ਕਿਤੇ ਕਾਹਲੀ ਕਾਹਲੀ 'ਚ ਆਪਣਾ ਸਰਵਿਸ ਰਿਵਾਲਵਰ ਜਿਹੜਾ ਟੈਚੀ ਦੇ ਵਿੱਚ ਹੀ ਰੱਖ ਦਿੱਤਾ।
ਹੂੰ
ਤੇ ਉਹ ਮੁੜ ਕੇ ਦੁਬਾਰਾ ਜਦੋਂ ਉਹਨੂੰ ਚੇਤਾ ਆਇਆ ਗਿਆ ਵੀ ਮੇਰਾ ਸਰਵਿਸ ਰਿਵਾਲਵਰ ਵਿੱਚ ਰਹਿ ਗਿਆ ਜੀ ਮੇਰਾ, ਉਹ ਕਹਿੰਦੇ ਅੰਦਰ ਲੰਘ ਜਾ, ਲੱਭ ਲਿਆ। ਉਹ ਬਾਹਰ ਆਣ ਕੇ ਦੱਸਦਾ, ਕਹਿੰਦਾ ਉੱਥੇ ਦੇ ਤਰ੍ਹਾਂ ਦੇ ਬੜੇ ਟੈਚੀ ਪਏ ਆ। ਟੈਚੀਆਂ ਨਾਲ SSP ਲੱਗਣੇ, ਪੈਸਿਆਂ ਨਾਲ SHO ਲੱਗਣੇ, ਪੈਸਿਆਂ ਨਾਲ ਤਹਿਸੀਲਦਾਰ ਲੱਗਣੇ, ਉਹਨਾਂ ਕੋਲ ਗਰਾਹੀਆਂ ਕਰਨੀਆਂ।
ਇਹ ਲੋਕ ਕਹਿੰਦੇ ਵੀ ਸਾਨੂੰ ਫੇਰ ਪੰਜਾਬ ਦੇ ਲੋਕ ਵੋਟਾਂ ਪਾ ਦੇਣਗੇ।
ਸੌਖੀ ਗੱਲ ਕਹਿ ਦੋ, ਰਾਜਜੀਤ ਹੁੰਦਲ ਦਾ ਤਰਨ ਤਾਰਨ ਚ ਐਸਐਸਪੀ ਲੱਗਣਾ, ਇਹ ਬੜਾ ਆਪਣੇ ਆਪ 'ਚ ਇੱਕ ਵੱਡਾ ਸਵਾਲ ਹੈ। ਇਹ ਸਨ ਸਰਦਾਰ ਭੁਪਿੰਦਰ ਸਿੰਘ ਬਿੱਟੂ ਖਵਾਸਪੁਰ। ਅਗਲੀ ਵਾਰ ਅਸੀਂ ਇੱਕ ਨਵੇਂ ਮਹਿਮਾਨ ਨਾਲ ਗੱਲਬਾਤ ਕਰਾਂਗੇ, ਤੁਹਾਡੇ ਸਾਹਮਣੇ ਰੱਖਾਂਗੇ। ਸਾਡੇ ਇਸ ਯਤਨ ਨੂੰ, ਸਾਡੀ ਇਸ ਕੋਸ਼ਿਸ਼ ਨੂੰ ਅਸੀਂ ਹਮੇਸ਼ਾ ਚੰਗੀ ਸੋਚ, ਚੰਗੇ ਲੋਕ ਪ੍ਰਫੁੱਲਤ ਕਰਨ ਦਾ ਸ਼ੌਕ ਪਾਲਿਆ ਹੋਇਆ ਹੈ, ਜ਼ਰੀਆ ਖੜ੍ਹਾ ਕੀਤਾ ਹੋਇਆ ਹੈ। ਕੋਈ ਵੀ ਆਦਮੀ ਜਿਹੜਾ ਚੰਗੇ ਕੰਮ ਕਰਦਾ ਹੈ, ਜਿਸ ਦੀ ਵਿਚਾਰਧਾਰਾ ਚੰਗੀ ਹੈ, ਜਿਸ ਦੀ ਸੋਚ ਚੰਗੀ ਹੈ, ਜਿਹੜਾ ਸੁਸਾਇਟੀ ਲਈ ਕੁਝ ਕਰ ਸਕਦਾ, ਉਸ ਨੂੰ ਸਾਡੇ ਵੱਲੋਂ ਖੁੱਲ੍ਹਾ ਸੱਦਾ ਹੈ, ਸਾਡੇ ਸਟੂਡੀਓ 'ਚ ਜ਼ਰੂਰ ਆਵੇ, ਅਸੀਂ ਉਸ ਨਾਲ ਇਸ ਤਰ੍ਹਾਂ ਹੀ ਗੱਲਬਾਤ ਕਰਾਂਗੇ। ਧੰਨਵਾਦ।